ਬਾਜ਼ਾਰ 'ਚ ਜਾਓਗੇ ਸ਼ੋਰੂਮ ਤੇ ਬਾਰਾਂ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਤੁਹਾਨੂੰ ਆ ਮਿਲਣਾ, ਇਹਦੀ ਸਿਲਾਈ ਪੰਜ ਹਜ਼ਾਰ ਰੁਪਏ ਦਰਜੀ ਲੈ ਲੈਣੀ ਆ। ਪਰ ਸਾਡੇ ਕੋਲ ਆਉਂਗੇ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦੇਵਾਂਗੇ ਸਿਲਾਈ ਕਰਕੇ। ਆਹ ਦੇਖੋ ਜਿਹੜਾ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਆ ਬਾਜ਼ਾਰ ਦਾ ਰੇਟ, ਸਾਡੇ ਕੋਲ ਆ ਜਾਓ ਸੈਂਤੀ ਸੌ ਸੱਠ ਰੁਪਏ 'ਚ ਲੈ ਜਾਓ ਥ੍ਰੀ ਪੀਸ ਕੋਟ ਪੈਂਟ, ਉਹ ਵੀ ਸਿਲਾਈ ਕਰਕੇ। ਆ ਕੋਈ ਜਿਹੜਾ ਅਠਾਰਾਂ ਹਜ਼ਾਰ ਮੰਗਦਾ, ਕੋਈ ਵੀਹ ਹਜ਼ਾਰ ਮੰਗਦਾ ਸ਼ੇਰਵਾਨੀ ਦਾ, ਪਰ ਇਹਦਾ ਭਾਈ ਸਾਹਿਬ ਰੇਟ ਸਿਰਫ ਤੇ ਸਿਰਫ ਪੈਂਹਠ ਸੌ ਰੁਪਏ 'ਚ ਅਸੀਂ ਦੇ ਦੇਣਾ। ਜਿਹੜਾ ਤੁਸੀਂ ਕੁੜਤਾ ਪਜਾਮਾ ਬਾਜ਼ਾਰ 'ਚ ਜਾ ਕੇ ਵਧੀਆ ਗੀਜ਼ਾ ਕਾਟਨ ਲੈਣਾ ਤਿੰਨ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ ਤੇਰਾਂ ਸੌ ਰੁਪਏ 'ਚ ਲੈ ਜਾਓ ਸਿਲਾਈ ਕਰਕੇ ਕੁੜਤਾ ਪਜਾਮਾ।
ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਪੇਪਰ ਕਾਟਨ ਦਾ ਕੁੜਤਾ ਪਜਾਮਾ ਹਜ਼ਾਰ ਰੁਪਏ ਦਾ, ਲੇਲਣ ਦਾ ਕੁੜਤਾ ਪਜਾਮਾ ਪੰਦਰਾਂ ਸੌ ਰੁਪਏ ਦਾ। ਭਾਜੀ ਸੀਆਰਾਮ ਰੇਮੰਡ ਵੀ ਹੈਗੇ ਆ ਬਾਰਾਂ ਬਾਰਾਂ ਸੌ ਚ। ਆ ਵਾਈਟ ਚੈੱਕ ਕਰੋ, ਕਿੰਨੀਆਂ ਕੁਆਲਿਟੀਆਂ, ਕਿੰਨੇ ਡਿਜ਼ਾਈਨ ਆ। ਬਲੈਕ ਦਾ ਚੈੱਕ ਕਰ ਲਓ ਭਾਜੀ, ਬਲੈਕ ਦੇ ਵਿੱਚ ਸਾਡੇ ਕੋਲ ਸੱਤ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਦੀਆਂ ਵੈਰਾਈਟੀਆਂ।
ਬਾਕੀ ਜੇ ਤੁਸੀਂ ਸ਼ਰਟਾਂ ਲੈਣੀਆਂ, ਚਾਹੇ ਚੈੱਕ ਵਾਲੀਆਂ ਲੈ ਜਾਓ, ਚਾਹੇ ਲਾਈਨਾਂ ਵਾਲੀਆਂ ਲੈ ਜਾਓ, ਚਾਹੇ ਤੁਸੀਂ ਇਦਾਂ ਦੀਆਂ ਪ੍ਰਿੰਟ ਲੈ ਜਾਓ, ਡਾਰਕ ਲੈ ਜਾਓ, ਲਾਈਟ ਲੈ ਜਾਓ, ਸਾਡੇ ਕੋਲ ਸ਼ਰਟਾਂ ਦੇ ਵਿੱਚ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਹੈਗੀ ਆ। ਉਹ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ ਮੇਰੇ ਭਰਾਵੋ, ਉਹ ਨਵਾਂ ਝੱਗਾ ਪਾਉਂਦੇ ਪਾਉਂਦੇ ਕਿਤੇ ਝੁੱਗਾ ਚੌੜ ਨਾ ਕਰਾ ਲਿਓ। ਬਾਜ਼ਾਰ ਕਿਸੇ ਸ਼ੋਰੂਮ ਤੇ ਜਾ ਕੇ ਜਾਂ ਦੁਕਾਨ ਤੇ ਜਾ ਕੇ ਆਪਣਾ ਨੁਕਸਾਨ ਜੇਬ ਦਾ ਨਾ ਕਰਾ ਲਿਓ। ਉਹ ਜੇ ਤੁਸੀਂ ਲੈਣੇ ਨਵੇਂ ਕੋਟ ਪੈਂਟ, ਤੁਸੀਂ ਲੈਣੇ ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜ਼ਰ, ਬਾਸਕਟਾਂ, ਭਾਵੇਂ ਲੈਣੀਆਂ ਨਵੀਆਂ ਨਵੀਆਂ ਕਮੀਜ਼ਾਂ, ਤੇ ਤੁਸੀਂ ਆ ਜਾਓ Matu Shree Dastar Baghapurana, ਜਿੱਥੇ ਤੁਹਾਡੇ ਹੋਣੇ ਆ ਬਹੁਤ ਵੱਡੇ ਫਾਇਦੇ। ਐਗਜ਼ਾਮਪਲ ਹੀ ਤੁਸੀਂ ਆ ਚੈੱਕ ਕਰ ਲਓ, ਬਾਜ਼ਾਰ 'ਚ ਜਾਓਗੇ ਸ਼ੋਰੂਮ ਤੇ ਬਾਰਾਂ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਤੁਹਾਨੂੰ ਆ ਮਿਲਣਾ, ਇਹਦੀ ਸਿਲਾਈ ਪੰਜ ਹਜ਼ਾਰ ਰੁਪਏ ਦਰਜੀ ਲੈ ਲੈਣੀ ਆ। ਪਰ ਸਾਡੇ ਕੋਲ ਆਉਂਗੇ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦੇਵਾਂਗੇ ਸਿਲਾਈ ਕਰਕੇ। ਆਹ ਦੇਖੋ ਜਿਹੜਾ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਆ ਬਾਜ਼ਾਰ ਦਾ ਰੇਟ, ਸਾਡੇ ਕੋਲ ਆ ਜਾਓ ਸੈਂਤੀ ਸੌ ਸੱਠ ਰੁਪਏ 'ਚ ਲੈ ਜਾਓ ਥ੍ਰੀ ਪੀਸ ਕੋਟ ਪੈਂਟ, ਉਹ ਵੀ ਸਿਲਾਈ ਕਰਕੇ। ਆ ਕੋਈ ਜਿਹੜਾ ਅਠਾਰਾਂ ਹਜ਼ਾਰ ਮੰਗਦਾ, ਕੋਈ ਵੀਹ ਹਜ਼ਾਰ ਮੰਗਦਾ ਸ਼ੇਰਵਾਨੀ ਦਾ, ਪਰ ਇਹਦਾ ਭਾਈ ਸਾਹਿਬ ਰੇਟ ਸਿਰਫ ਤੇ ਸਿਰਫ ਪੈਂਹਠ ਸੌ ਰੁਪਏ 'ਚ ਅਸੀਂ ਦੇ ਦੇਣਾ। ਸਿਲਾਈ ਕਰਕੇ ਲੈ ਜਾਓ, ਬਸ ਮੇਲਾ ਲੁੱਟ ਲਓ। ਜਿਹੜਾ ਤੁਸੀਂ ਕੁੜਤਾ ਪਜਾਮਾ ਬਾਜ਼ਾਰ 'ਚ ਜਾ ਕੇ ਵਧੀਆ ਗੀਜ਼ਾ ਕਾਟਨ ਲੈਣਾ ਤਿੰਨ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ ਤੇਰਾਂ ਸੌ ਰੁਪਏ 'ਚ ਲੈ ਜਾਓ ਸਿਲਾਈ ਕਰਕੇ ਕੁੜਤਾ ਪਜਾਮਾ। ਉਦੋਂ ਉੱਪਰ ਜਿੱਦਾਂ ਦੇ ਮਰਜ਼ੀ ਡਿਜ਼ਾਈਨਰ ਕੁੜਤੇ ਪਜਾਮੇ ਲੈ ਲਓ, ਡਿਜ਼ਾਈਨਰ ਤੁਸੀਂ ਲੈ ਲਓ ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਜੋ ਮਰਜ਼ੀ ਲੈ ਜਾਓ। ਬਾਕੀ ਜਿਹੜੀ ਗੱਲ ਆ ਬਾਈ ਜੀ, ਝੁੱਗਾ ਨਹੀਂ ਚੌੜਾ ਹੋਣ ਦੇਣਾ ਭਰਾਵਾਂ ਦਾ।
ਉਹ ਦੇਖੋ ਅਸੀਂ ਤਾਂ ਫੁੱਲ ਸਪੋਰਟ ਕਰਾਂਗੇ, ਅਸੀਂ ਤੁਹਾਨੂੰ ਰੋਕਾਂਗੇ। ਹੋ ਭਾਜੀ ਮੁੜ ਜਾਓ, ਮੁੜ ਜਾਓ, ਮੁੜ ਜਾਓ, ਤੇ ਮੁੜ ਕੇ ਆਉਣਾ ਕਿੱਥੇ ਆ? Matu Shree Dastar ਦੇ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਪੇਪਰ ਕਾਟਨ ਦਾ ਕੁੜਤਾ ਪਜਾਮਾ ਹਜ਼ਾਰ ਰੁਪਏ ਦਾ, ਲੇਲਣ ਦਾ ਕੁੜਤਾ ਪਜਾਮਾ ਪੰਦਰਾਂ ਸੌ ਰੁਪਏ ਦਾ। ਭਾਜੀ ਸੀਆਰਾਮ ਰੇਮੰਡ ਵੀ ਹੈਗੇ ਆ ਬਾਰਾਂ ਬਾਰਾਂ ਸੌ ਚ।
ਆਹ ਵਾਈਟ ਚੈੱਕ ਕਰੋ, ਕਿੰਨੀਆਂ ਕੁਆਲਿਟੀਆਂ, ਕਿੰਨੇ ਡਿਜ਼ਾਈਨ ਆ। ਬਲੈਕ ਦਾ ਚੈੱਕ ਕਰ ਲਓ ਭਾਜੀ, ਬਲੈਕ ਦੇ ਵਿੱਚ ਸਾਡੇ ਕੋਲ ਸੱਤ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਦੀਆਂ ਵੈਰਾਈਟੀਆਂ। ਰੰਗਾਂ ਵਿੱਚ ਵੀ ਪਾਉਣੀ ਆ, ਜਾਗੋ ਤੇ ਟੌਰ ਵੀ ਕੱਢਣੀ ਆ ਤੇ ਲਾਈਟਾਂ ਦੇ ਝਿਲਮਿਲ ਝਿਲਮਿਲ ਕਰਦੇ ਕੁੜਤੇ ਪਜਾਮੇ ਪਾਉਣੇ ਆ।
ਹੂੰ
ਤੇ ਆ ਜਾਓ ਸੱਤ ਸੌ ਰੁਪਏ ਦਾ ਭਾਜੀ, ਸੱਤ ਸੌ ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ।
ਆ ਰੰਗ ਬਰੰਗਾ।
ਬਿਲਕੁਲ
ਅੱਛਾ, ਸੱਤ ਸੌ ਦੇ ਵਿੱਚ ਰੰਗ ਕਿੰਨੇ ਕਾ?
ਭਾਜੀ, ਰੰਗ ਚੈੱਕ ਕਰੋ, ਲਾਈਟ ਡਾਰਕ ਜਿੰਨੇ ਮਰਜ਼ੀ ਰੰਗ ਲੈ ਲਓ। ਕੱਲਾ ਗੀਜ਼ਾ ਕਾਟਨ ਨਹੀਂ, ਪੇਪਰ ਲੇਲਣ। ਆ ਚੈੱਕ ਕਰੋ, ਸਾਡੇ ਕੋਲ ਉੱਤੇ ਕੁੜਤੇ ਪਜਾਮੇ ਲੱਗੇ ਆ। ਦੇਖੋ ਕੁੜਤੇ ਪਜਾਮੇ ਜੇ ਸ਼ੌਕੀਨ ਹੋ ਤੁਸੀਂ ਪਾਉਣ ਦੇ ਤਾਂ ਲੁੱਟ ਨਾ ਕਰਾਓ। ਹੁਣ ਤੁਸੀਂ ਆਪਦੀਆਂ ਅੱਖਾਂ ਖੋਲ ਲਓ, ਬਾਜ਼ਾਰਾਂ 'ਚ ਹੁੰਦੀ ਲੁੱਟ ਨੂੰ ਬੰਦ ਕਰਨ ਦਾ ਫੈਸਲਾ ਲੈ ਲਓ। ਵੀਡੀਓ ਵੀ ਸ਼ੇਅਰ ਕਰ ਦਿਓ।
ਬਾਕੀ ਜੇ ਤੁਸੀਂ ਸ਼ਰਟਾਂ ਲੈਣੀਆਂ, ਚਾਹੇ ਚੈੱਕ ਵਾਲੀਆਂ ਲੈ ਜਾਓ, ਚਾਹੇ ਲਾਈਨਾਂ ਵਾਲੀਆਂ ਲੈ ਜਾਓ, ਚਾਹੇ ਤੁਸੀਂ ਇਦਾਂ ਦੀਆਂ ਪ੍ਰਿੰਟ ਲੈ ਜਾਓ, ਡਾਰਕ ਲੈ ਜਾਓ, ਲਾਈਟ ਲੈ ਜਾਓ, ਸਾਡੇ ਕੋਲ ਸ਼ਰਟਾਂ ਦੇ ਵਿੱਚ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਹੈਗੀ ਆ। ਸਿਰਫ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਅਸੀਂ ਸ਼ੁਰੂ ਕਰ ਦੇਣੀ ਆ ਬਾਈ। ਕੋਟ ਪੈਂਟ ਦੇ ਵਿੱਚ
ਉਹ ਮੇਰੀ ਗੱਲ ਸੁਣੋ ਭਾਜੀ, ਲਾਗੇ ਆ ਕੇ ਮਾੜੀ ਜੀ, ਕੋਟ ਪੈਂਟ ਦੇ ਵਿੱਚ ਹਾਸੇ ਆਉਣਗੇ ਹਾਸੇ। ਜਿਹੜੇ ਦਸ ਬਾਰਾਂ ਹਜ਼ਾਰ ਤਨਖਾਹ ਵੀ ਲਾਉਂਦੇ ਆ ਉਹ ਵੀ ਕੋਟ ਪੈਂਟ ਪਾਉਣਗੇ। ਉਹ ਜਿਹੜੇ ਤੀਹ ਤੀਹ ਹਜ਼ਾਰ ਤਨਖਾਹ ਲੈਂਦੇ ਆ ਉਹਨਾਂ ਦੀ ਲੁੱਟ ਬਚਾਵਾਂਗੇ ਕੋਟ ਪੈਂਟ 'ਚ ਜਿਹੜੀ ਹੁੰਦੀ ਆ। ਆਹ ਕੱਪੜਾ ਚੈੱਕ ਕਰੋ ਭਾਜੀ, ਆਹ ਕੱਪੜੇ ਦੀ ਥਿਕਨੈਸ। ਆ ਲੋ ਆ ਲੋ ਆ ਲੋ ਆ ਲੋ ਆ ਲੋ, ਪਟਾਕੇ ਪੈਂਦੇ ਆ, ਕਿਉਂਕਿ ਲੋਕੀ ਕਹਿੰਦੇ ਹੋਣੇ ਆ ਆਹ ਤਿੰਨ ਹਜ਼ਾਰ ਦਾ ਕੋਟ ਪੈਂਟ ਦੇਈ ਜਾਂਦੇ, ਕੱਪੜੇ 'ਚ ਦਮ ਹੈ ਨਹੀਂ।
ਪਟਾਕੇ ਪਟਾਕੇ ਪੈਂਦੇ ਪਟਾਕੇ।
ਦਮ ਤਾਂ ਭਾਜੀ ਕੱਪੜੇ 'ਚ ਇੰਨਾ ਵਾ, ਚਾਹੇ ਟਾਲਾ ਖਿੱਚ ਲਓ। ਰੰਗ ਵੀ ਬਹੁਤ ਆ, ਆ ਜਾਓ ਮਾੜਾ ਜਿਹਾ ਲਾ ਕੇ। ਉਹ ਦੁਕਾਨਦਾਰ ਕਹਿੰਦੇ ਦੋ ਚਾਰ ਰੰਗ ਦਿਖਾ ਕੇ, ਇਹਨਾਂ ਕੋਲ ਰੰਗ ਹੈ ਨਹੀਂ। ਆ ਚੱਕੋ ਲਾਈਟ ਡਾਰਕ। ਓਏ ਇਹ ਵੀਡੀਓ ਕਲੀਅਰ ਕਰਨ ਵਾਸਤੇ ਆ ਲੋਕਾਂ ਨੂੰ, ਕਿਉਂਕਿ ਲੋਕ ਸਾਡੀ ਰੋਜ਼ ਵੀਡੀਓ ਦੇਖਦੇ ਆ, ਰੋਜ਼ ਵੀਡੀਓ ਦੇਖਦੇ ਹੋ ਤੇ ਤੁਹਾਨੂੰ ਲੱਗਦਾ ਹੋਣਾ ਕਿਤੇ ਇਹ ਉੱਚੀ ਉੱਚੀ ਬੋਲ ਕੇ ਗੱਪਾਂ ਮਾਰਦੇ ਆ। ਨਾ ਭਾਜੀ, ਇਹ ਕੰਮ ਨਹੀਂ ਹੈਗਾ। ਮੋਗਾ ਰੋਡ ਤੇ ਬਾਘੇਪੁਰਾਣੇ ਮਾਤੂ ਸ਼੍ਰੀ ਗੋਦਾਮ 'ਚ ਆ ਜਾਓ। ਸਾਡਾ ਕੋਈ ਬਹੁਤ ਵੱਡਾ ਮਾਲ ਨਹੀਂ, ਬਾਹਰੋਂ ਸਿੰਪਲ ਜੀ ਦੁਕਾਨ ਹੈ, ਐਂਟਰੀ ਕਰ ਦਿਓ, ਸ਼ਹਿਰੋਂ ਬਾਹਰ ਬਾਹਰ ਆ। ਆ ਚੱਕੋ, ਸੀਆਰਾਮ ਰੇਮੰਡ ਦੇ ਵੀ ਹੈਗੇ ਆ, ਪਰ ਇਹ ਵੀ ਸਾਡੇ ਕੋਲ ਪੰਜ ਸੱਤ ਹਜ਼ਾਰ ਤੋਂ ਉੱਪਰ ਨਹੀਂ ਸਟਿਚ ਕਰਕੇ। ਸਾਡੀ ਪੂਰੀ ਦੁਕਾਨ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਉੱਤੇ ਕੋਟ ਪੈਂਟ ਹੈ ਨਹੀਂ ਸਟਿਚਿੰਗ ਕਰਕੇ ਕੱਪੜਾ ਲਾ ਕੇ ਭਾਜੀ ਨਾਲ।
ਦੇਖੋ ਜੀ, ਇਸ ਤੋਂ ਇਲਾਵਾ ਤੁਸੀਂ ਲੈਣੇ ਆ ਬਲੇਜ਼ਰ। ਜਿਹੜੇ ਪੜ੍ਹੇ ਲਿਖੇ ਸਾਡੇ ਅਫਸਰ ਸਾਹਿਬਾਨ ਆ, ਵੱਡੇ ਵੱਡੇ ਅਫਸਰ ਕੁਰਸੀਆਂ ਤੇ ਬੈਠੇ ਆ, ਤੁਸੀਂ ਆਪਣੇ ਲੈਣੀਆਂ ਬਲੇਜ਼ਰਾਂ, ਚਾਹੇ ਪਲੇਨ 'ਚ ਲੈ ਜਾਓ, ਚਾਹੇ ਚੈੱਕ 'ਚ ਲੈ ਜਾਓ, ਚਾਹੇ ਖਾਕੀ ਰੰਗ ਲੈ ਜਾਓ, ਚਾਹੇ ਨੀਲਾ ਰੰਗ ਲੈ ਜਾਓ, ਲਾਈਟ ਡਾਰਕ। ਆ ਦੇਖੋ, ਉਸ ਤੋਂ ਬਾਅਦ ਤੁਸੀਂ ਬਣਾਉਣੀਆਂ ਬਾਸਕਟਾਂ ਜਾਂ ਤੁਸੀਂ ਲੈਣੇ ਆ ਲੌਂਗ ਕੋਟ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਣੀ ਆ। ਸ਼ੇਰਵਾਨੀਆਂ, ਮੈਂ ਕਿਹਾ ਸ਼ੇਰਵਾਨੀਆਂ ਦੇ ਵਿੱਚ ਤਾਂ ਇੰਨੇ ਕੁ ਜ਼ਿਆਦਾ ਡਿਜ਼ਾਈਨ ਆ ਗਏ, ਇੰਨੇ ਜ਼ਿਆਦਾ ਰੰਗ ਆ ਗਏ, ਉਹ ਤੁਸੀਂ ਹੈਰਾਨ ਹੋ ਜਾਣਾ। ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਕਰਕੇ ਤੁਹਾਨੂੰ ਅਸੀਂ ਦੇ ਦਿਆਂਗੇ।
ਦੇਖੋ ਜੀ, ਰੰਗਾਂ ਵਿੱਚ ਜੇ ਕੋਈ ਕਮੀ ਨਹੀਂ ਹੈ, ਡਾਰਕ ਲਾਈਟ ਜਿੱਦਾਂ ਮਰਜ਼ੀ ਰੰਗ ਬਣਾ ਲਓ। ਤੁਸੀਂ ਡਿਜ਼ਾਈਨਰ ਬਲੇਜ਼ਰ ਬਣਾਉਣਾ ਚਾਹੁੰਦੇ ਹੋ, ਤੁਸੀਂ ਕੁੜਤੇ ਪਜਾਮੇ ਤੇ ਜਾਗੋ ਵਾਲੀਆਂ ਬਾਸਕਟਾਂ ਬਣਾਉਣਾ ਚਾਹੁੰਦੇ ਹੋ, ਤੁਸੀਂ ਕੋਈ ਥੀਮ ਬਣਾਉਣਾ ਚਾਹੁੰਦੇ ਹੋ ਵੈਡਿੰਗ ਦੀ, ਭਾਜੀ Matu Shree Dastar ਕੋਈ ਸੇਲਾਂ ਵਾਲਾ ਜਾਂ ਕੋਈ ਅਸੀਂ ਲਾਟ ਨਹੀਂ ਚੱਕਦੇ, ਸਾਡਾ ਬ੍ਰਾਂਡ ਹੈ। ਅਸੀਂ ਸਿੱਧਾ ਫੈਕਟਰੀਆਂ ਚੱਕ ਕੇ ਤਾਂ ਤੁਹਾਨੂੰ ਸਸਤਾ ਰੇਟ ਦੇ ਰਹੇ ਹਾਂ ਤੇ ਤੁਹਾਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਕੱਪੜੇ ਦੇ ਕੰਮ 'ਚ ਜਿੰਨੀ ਲੁੱਟ ਹੈ ਨਾ, ਓਨੀ ਮੈਂ ਕਹਿੰਦਾ ਕਿਸੇ ਕੰਮ ਦੇ ਵਿੱਚ ਲੁੱਟ ਹੈ ਨਹੀਂ। ਤੁਸੀਂ ਇੱਕ ਵਾਰੀ ਬਾਘੇ ਪੁਰਾਣੇ ਆ ਕੇ ਦੇਖੋ, ਜਿੱਥੇ ਕੋਟ ਪੈਂਟ, ਕੁੜਤੇ ਪਜਾਮੇ, ਲਹਿੰਗੇ, ਸ਼ਰਾਰੇ, ਗਰਾਰੇ, ਲੇਡੀ ਸੂਟਾਂ ਦੀ ਬਹੁਤ ਭਾਰੀ ਵੈਰਾਈਟੀ ਹੈ, ਜਿੱਥੇ ਤੁਸੀਂ ਦਾਜਵਰੀ ਚਾਹੇ ਮੁੰਡੇ ਲਈ ਲੈਣੀ ਹੈ ਚਾਹੇ ਕੁੜੀ ਦੇ ਲਈ, ਤੁਹਾਡੇ ਦੁੱਗਣੇ ਤਿੱਗਣੇ ਫਾਇਦੇ ਹੋਣਗੇ। ਜਿਹੜੇ ਬਾਜ਼ਾਰਾਂ 'ਚ ਦਾਜਵਰੀ ਲੱਖ ਦੀ ਬਣਦੀ, ਇੱਥੋਂ ਪੰਜਾਹ ਹਜ਼ਾਰ ਦੀ ਬਣਾਓ, ਜਿਹੜੀ ਦੋ ਲੱਖ ਦੀ ਬਣਦੀ, ਇੱਥੋਂ ਲੱਖ ਦੀ ਬਣਾਓ। ਹੁਣ ਬਚ ਜਾਓ ਲੁੱਟਾਂ ਤੋਂ। ਹੁਣ ਇੱਕ ਵਾਰੀ ਆ ਕੇ ਦੇਖੋ, ਫਿਰ ਤੁਸੀਂ ਆਪ ਆਪਦੇ ਰਿਸ਼ਤੇਦਾਰਾਂ ਨੂੰ, ਕਲੀਗ ਨੂੰ ਸਾਡਾ ਐਡਰੈਸ ਲਿਖ ਕੇ ਦਿਓਗੇ।
ਸੋ ਛੇਤੀ ਪਹੁੰਚ ਜਾਓ, ਨੰਬਰ ਸਕਰੀਨ ਤੇ ਆ, ਲੇਟ ਨਾ ਹੋਵੋ, ਕਿਤੇ ਗਲਤੀ ਨਾਲ ਹੋਰ ਕਿਸੇ ਸ਼ੋਰੂਮ ਤੇ ਦੁਕਾਨ ਤੇ ਜਾ ਕੇ ਆਪਣੀ ਲੁੱਟ ਨਾ ਕਰਾ ਲਓ। ਪੈਸੇ ਤੁਹਾਡੇ ਆ, ਫਾਇਦਾ ਤੁਹਾਡਾ ਹੋਣਾ, ਪੈਸੇ ਬਚਾ ਕੇ ਤੁਹਾਡੀ ਜੇਬ 'ਚ ਅਸੀਂ ਪਾਉਣੇ ਆ, ਬਸ ਸਾਡਾ ਫਰਜ਼ ਇੰਨਾ ਕੁ ਹੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.